ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਵਾਜ਼ ਠੀਕ ਆਉਂਦੀ ਹੋਵੇਗੀ ਤੇ ਕਿਰਪਾ ਕਰਕੇ ਮੇਰਾ ਭੈਣ ਭਰਾ ਜਿਹੜਾ ਵੀ ਕੋਈ ਜੁੜਿਆ, ਇੱਕ ਅੱਧਾ ਮੈਸੇਜ ਕਰ ਦਿਓ, ਤਾਂ ਜੋ ਮੈਨੂੰ ਪਤਾ ਲੱਗੇ ਕਿ ਆਵਾਜ਼ ਬਿਲਕੁਲ ਠੀਕ ਆ ਰਹੀ ਹੈ, ਤਾਂ ਜੋ ਮੈਂ ਆਪ ਸਭ ਦੇ ਚਰਨਾਂ ਦੇ ਵਿੱਚ ਕੋਈ ਬੇਨਤੀ ਕਰ ਸਕਾਂ। ਕਿਰਪਾ ਕਰਕੇ ਦੱਸ ਦਿਓ ਮੈਨੂੰ ਕਿ ਆਵਾਜ਼ ਠੀਕ ਆ ਰਹੀ ਹੈ। ਓਕੇ ਜੀ, ਧੰਨਵਾਦ ਜੀ ਗੋਰਾ ਭਾਜੀ, ਧੰਨਵਾਦ, ਧੰਨਵਾਦ। ਸੋ ਸਿੱਖ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕੁਝ ਕੜੰਮ ਚੌਧਰੀਆਂ ਦੇ ਖਿਲਾਫ, ਕੁਝ ਮੰਦਬੁੱਧੀ ਇਨਸਾਨਾਂ ਦੇ ਖਿਲਾਫ, ਜਿਨ੍ਹਾਂ ਦੇ ਅੰਦਰ ਮੱਸੇ ਰੰਗੜ ਦੀ ਰੂਹ ਜਿਹੜੀ ਆ ਪ੍ਰਵੇਸ਼ ਕਰ ਚੁੱਕੀ ਹੈ, ਉਹਨਾਂ ਨੂੰ ਬਿਲਕੁਲ ਵੀ ਜਿਹੜਾ ਵਾ ਆਪਣਾ ਪਰਾਇਆ ਨਜ਼ਰ ਨਹੀਂ ਆ ਰਿਹਾ, ਖਾਸ ਕਰਕੇ ਧੀਆਂ ਭੈਣਾਂ, ਜਿਨ੍ਹਾਂ ਨੂੰ ਸਾਡਾ ਸਮਾਜ ਕਹਿੰਦਾ ਕਿ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਦੇਸ਼ਾਂ ਵਿਦੇਸ਼ਾਂ 'ਚ ਫੋਨ ਆਏ, ਬਹੁਤ ਭੈਣ ਭਰਾਵਾਂ ਦੇ ਫੋਨ ਆਏ ਕਿ ਹੁਕਮ ਕਰੋ, ਆਪਾਂ ਕਦੋਂ ਆਈਏ, ਕਦੋਂ ਆਈਏ, ਕਦੋਂ ਆਈਏ। ਤੇ ਅੱਜ ਉਹ ਦਿਨ ਸਮਾਂ ਆ ਗਿਆ ਮੇਰੇ ਵੀਰੋ, ਉਹ ਦਿਨ ਆ ਗਿਆ ਹੈ। ਤੇ ਉਹਨਾਂ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੱਚ ਨੂੰ ਸੁਣਨਾ ਪਸੰਦ ਕੀਤਾ ਤੇ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਜਿਹੜੇ ਰਖਵਾਲੇ ਨੇ, ਉਹਨਾਂ ਵੀਰਾਂ ਸਭ ਦਾ ਧੰਨਵਾਦ ਜਿਨ੍ਹਾਂ ਨੇ ਹਰ ਰੋਜ਼ ਫੋਨ ਕਰਕੇ ਪੁੱਛ ਰਹੇ ਨੇ ਮੇਰੇ ਵੀਰ। ਤੇ ਅੱਜ ਤੁਸੀਂ ਸਾਬਤ ਕਰਤਾ ਕਿ ਜਿੱਥੇ ਚਾਰ ਕੰਜਰ ਧੀਆਂ ਭੈਣਾਂ ਦੀ ਬੇਪਤੀ ਕਰਨ ਵਾਲੇ ਨੇ, ਉੱਥੇ ਬਹੁਤ ਸਾਰੇ ਭੈਣ ਭਰਾ ਇਹਨਾਂ ਧੀਆਂ ਦੀ ਪੱਤ ਢੱਕਣ ਵਾਲੇ ਵੀ ਆ। ਸਾਡਾ ਦੇਸ਼ ਕੰਜਕਾਂ ਨੂੰ ਪੂਜਦਾ, ਉਹਨਾਂ ਦੇ ਪੈਰ ਧੋ ਧੋ ਪੀਂਦਾ ਹੈ। ਪਰ ਕੁਝ ਗੰਦੇ ਲੋਕ ਜਿਹੜੇ ਨੇ, ਉਹਨਾਂ ਦੀਆਂ ਜਿਹੜੀਆਂ ਨਾ ਨਿਰਾਦਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ। ਸੋ ਮੈਂ ਆਪਣੀ ਗੱਲ ਨੂੰ ਥੋੜ੍ਹਾ ਨੇੜੇ ਲੈ ਕੇ ਆਵਾਂ ਕਿ ਜਦੋਂ ਕੱਲ੍ਹ ਅਸੀਂ ਸੀਪੀ ਸਾਹਿਬ ਦੇ ਆਫਿਸ ਗਏ ਤੇ ਕੱਲ੍ਹ ਕੁਝ ਵੀਡੀਓ ਪੱਤਰਕਾਰਾਂ ਦੇ ਨਾਲ ਅਸੀਂ ਕੁਝ ਗੱਲਬਾਤ ਕੀਤੀ, ਤਾਂ ਮੈਂ ਇੱਕ ਭਾਵੁਕ ਹੋ ਕੇ ਇੱਕ ਚੀਜ਼ ਕਹੀ ਸੀ, ਮਜਬੂਰ ਹੋ ਕੇ, ਕਿ ਪ੍ਰਸ਼ਾਸਨ ਤੇ ਸੁਣਦਾ ਨਹੀਂ ਪਿਆ ਨਾ ਸਾਡੀ। ਤੇ ਜਦੋਂ ਮੈਂ ਕੋਈ ਉਹਨਾਂ ਨੂੰ ਇੱਕ ਗੱਲ ਕਹੀ ਕਿ ਜੇਕਰ ਬਿਲਕੁਲ ਨਾ ਇਨਸਾਫ ਮਿਲਿਆ ਤੇ ਮੈਂ ਆਪਣੀਆਂ ਬੱਚੀਆਂ ਨੂੰ ਲੈ ਕੇ ਕਮਿਸ਼ਨਰ ਦੇ ਆਫਿਸ ਦੇ ਬਾਹਰ ਬੈਠ ਜਾਣਾ। ਤੇ ਅੱਜ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਚੀਮਾ ਸਾਹਿਬ, ਸ਼੍ਰੋਮਣੀ Rangreta Dal ਭਾਰਤ ਚੇਅਰਮੈਨ ਨੇ ਉਹ, ਤੇ 11 ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਉਹ ਚੇਅਰਮੈਨ ਨੇ। ਤੇ ਉਹਨਾਂ ਦਾ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਆਖਿਆ ਕਿ ਦਵਿੰਦਰ ਸਿੰਘ, ਕੀ ਗੱਲ ਅਸੀਂ ਹੈ ਨਹੀਂ ਆ? ਇਹਨਾਂ ਹੱਥਾਂ ਦੇ ਵਿੱਚ ਅਜੇ ਜਾਨ ਆ, ਸਾਡੇ ਡੌਲਿਆਂ ਦੇ ਵਿੱਚ ਅਜੇ ਹੈਗਾ ਖੂਨ, ਹੈਗੀ ਬੜਕ ਅਜੇ, ਤੂੰ ਪਰਵਾਹ ਕਾਹਤੋਂ ਕਰਦਾ? ਸਾਡੇ ਹੁੰਦਿਆਂ ਤੈਨੂੰ ਆਪਣੀਆਂ ਧੀਆਂ ਨੂੰ ਰੋਡ ਤੇ ਬਹਿਣ ਦੀ ਕੋਈ ਲੋੜ ਨਹੀਂ ਆ। ਤੇਰੀਆਂ ਧੀਆਂ ਤੇਰੀਆਂ ਧੀਆਂ ਨਹੀਂ, ਇਹ ਕੌਮ ਦੀਆਂ ਧੀਆਂ। ਤੇ ਮਾਫ ਕਰਿਓ ਸੱਜਣੋ, ਉਹਨਾਂ ਦੇ ਲਫ਼ਜ਼ ਸੁਣ ਕੇ ਨਾ ਮੇਰੇ ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਇਆ। ਕਿਤੇ ਨਾ ਕਿਤੇ ਮਨ ਨੂੰ ਖੁਸ਼ੀ ਹੋਈ ਕਿ ਸ਼ੁਕਰ ਹੈ ਜੇ ਅਸੀਂ ਆਪਣੇ ਮਜ਼੍ਹਬੀ ਸਿੱਖ ਭੈਣਾਂ ਦੀ ਇੱਜ਼ਤ ਨੂੰ ਜਿਹੜੇ ਨਿਲਾਮ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਅਸੀਂ ਇੱਕ ਮੁਹਿੰਮ ਵਿੱਢੀ ਹੈ ਤੇ ਸਾਡੇ ਭੈਣ ਭਰਾ ਜਾਗਰੂਕ ਹੋਏ ਨੇ ਤੇ ਵਾਕਈ ਹੀ ਉਹਨਾਂ ਦੇ ਅੰਦਰ ਆਪਣੀਆਂ ਧੀਆਂ ਭੈਣਾਂ ਦੇ ਜਿਹੜੀ ਉਹਨਾਂ ਦੀ ਬੇਪਤੀ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਦਰਦ ਆ ਤੇ ਉਹਨਾਂ ਦਾ ਖੂਨ ਉਬਾਲੇ ਮਾਰ ਰਿਹਾ। ਸੋ ਇਸੇ ਸਬੰਧ ਵਿੱਚ ਅਸੀਂ ਹੁਣ ਨੋਟ ਕਰ ਲਓ ਕਿਰਪਾ ਕਰਕੇ ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦੇ ਚੱਲੋ, ਕਿਉਂਕਿ ਇਹ ਵੀਡੀਓ ਜਿਹੜੀ ਨਾ ਅੱਜ ਦਾ ਜਿਹੜਾ ਮੈਸੇਜ ਆ, ਹਰੇਕ ਮਜ਼੍ਹਬੀ ਸਿੱਖ, ਵਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਮੂਲ ਨਿਵਾਸੀਏ, ਕ੍ਰਿਸਚਨ ਭਰਾ ਸਾਡੇ ਜਾਂ ਹੋਰ ਜਿੰਨੇ ਵੀ ਆ ਜਿਹੜੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਧੀਆਂ ਭੈਣਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਆ, ਦੂਜੇ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀ ਧੀ ਭੈਣ ਸਮਝਦੇ ਆ, ਉਹਨਾਂ ਸਭ ਦੇ ਘਰਾਂ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ, ਉਹਨਾਂ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪਹੁੰਚਣੀ ਚਾਹੀਦੀ ਆ ਕਿ 9 ਫਰਵਰੀ ਦਿਨ ਸ਼ੁੱਕਰਵਾਰ, ਕਿਰਪਾ ਕਰਕੇ ਨੋਟ ਕਰ ਲਓ ਮੇਰੇ ਵੀਰ, ਕਿਰਪਾ ਕਰਕੇ ਨੋਟ ਕਰ ਲਓ, ਕੋਸ਼ਿਸ਼ ਕਰੋ ਆਪਣੇ ਲਾਗੇ ਕਿਤੇ ਕੋਈ ਪੈਨ ਕਾਪੀ ਰੱਖ ਲਿਓ ਨਾਲ। 9 ਫਰਵਰੀ ਦਿਨ ਸ਼ੁੱਕਰਵਾਰ 2024 ਠੀਕ 12 ਵਜੇ ਦੁਪਹਿਰ, ਠੀਕ 12 ਵਜੇ ਦੁਪਹਿਰ ਤਰਕੋਨੀ ਪਾਰਕ, ਨੇੜੇ ਤਰਕੋਨੀ ਪਾਰਕ, ਸਿੰਘ ਸਭਾ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉੱਥੇ ਠੀਕ 12 ਵਜੇ ਇਹ ਲੁਧਿਆਣੇ ਮੀਟਿੰਗ ਰੱਖੀ ਹੈ 9 ਫਰਵਰੀ ਦਿਨ ਸ਼ੁੱਕਰਵਾਰ ਨੂੰ। ਉੱਥੇ ਸਾਰੀਆਂ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਨੇ, ਜਥੇਦਾਰ ਸਾਹਿਬਾਨ ਨੇ, ਰੰਗਰੇਟਾ ਜਥੇਬੰਦੀਆਂ, ਸਮੂਹ ਵਾਲਮੀਕ ਭਾਈਚਾਰਾ, ਵਾਲਮੀਕ ਟਾਈਗਰ ਫੋਰਸ ਜਾਂ ਹੋਰ ਜਿੰਨੀਆਂ ਵੀ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹ ਸਭ ਇਕੱਤਰ ਹੋਣਗੀਆਂ ਔਰ ਦੱਸਣਗੀਆਂ ਕਿ ਜੇਕਰ ਤੁਹਾਡੇ ਸਮਾਜ ਦੇ ਵਿੱਚ ਚਾਰ ਕੰਜਰ ਨੇ, ਉੱਥੇ ਸਾਰਾ ਸਮਾਜ ਕਦੇ ਮਾਫ ਕਰਨਾ ਮਾੜਾ ਨਹੀਂ ਆ। ਉੱਥੇ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਵੀ ਬੜੇ ਉੱਚ ਅਹੁਦੇ ਤੇ ਬੈਠੇ ਸਾਡੇ ਅਫਸਰ ਸਾਹਿਬਾਨ ਨੇ, ਉਹ ਵੀ ਸ਼ਮੂਲੀਅਤ ਕਰਨਗੇ। ਸਾਡੇ ਜਿੰਨੇ ਵੀ ਸਾਬਕਾ ਫੌਜੀ ਆ, ਕੈਪਟਨ ਲੈਵਲ ਦੇ ਬੰਦੇ ਆ, ਜਨਰਲ ਲੈਵਲ ਦੇ ਬੰਦੇ ਆ, ਜਿੰਨੇ ਵੀ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ, ਰਵਿਦਾਸੀਆ ਭਾਈਚਾਰੇ ਦੇ ਬੁੱਧੀਜੀਵ ਲੋਕ ਨੇ, ਉਹ ਸਭ ਨੂੰ ਪਹੁੰਚਣ ਦੀ ਮੈਂ ਅਪੀਲ ਕਰਦਾ।
ਕਿ ਵੀਰੋ, ਅਸੀਂ ਕੰਜਰਾਂ ਨਾਲ ਕੰਜਰ ਨਹੀਂ ਹੋਣਾ, ਬਿਲਕੁਲ ਨਹੀਂ। ਜੇ ਕੋਈ ਸਾਡੀ ਧੀ ਭੈਣ ਨੂੰ ਗਾਲ ਕੱਢਦਾ ਤੇ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਆ ਕਿ ਉਹਨੂੰ ਉਹਦਾ ਜਵਾਬ ਗਾਲ ਵਿੱਚ ਬਿਲਕੁਲ ਨਹੀਂ ਦੇਣਾ। ਇਹਦੇ ਵਿੱਚ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਸਿਆਣੇ ਕਹਿੰਦੇ ਆ, ਖੋਤੇ ਵਿੱਚ ਤੇ ਘੋੜੇ ਵਿੱਚ ਫਰਕ ਤੇ ਹੁੰਦਾ ਨਾ। ਸੋ ਅਸੀਂ ਖੋਤਿਆਂ ਨਾਲ ਨਹੀਂ ਰਲਣਾ, ਅਸੀਂ ਘੋੜੇ ਆ ਗੁਰੂ ਦੇ ਤੇ ਘੋੜੇ ਬਣ ਕੇ ਵਿਖਾਉਣਾ, ਠੀਕ ਹੈ? ਇਸ ਕਰਕੇ ਜਿਹੜਾ ਵੀ ਤੁਹਾਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਪਹਿਲਾਂ ਹੀ, ਇਹ ਨਹੀਂ ਆ ਕਿ ਪਹਿਲਾਂ ਅਸੀਂ ਉਹ ਕਰ ਲਈਏ ਤੇ ਬਾਅਦ ਵਿੱਚ ਅਪੀਲਾਂ ਕਰਦੇ ਫਿਰੀਏ ਜੀ ਨਹੀਂ ਜੀ ਉਹ ਕੰਮ ਕਰ ਦੇਣਾ। ਮੈਂ ਵੀਰੇ ਤੁਹਾਨੂੰ ਪਹਿਲਾਂ ਬੇਨਤੀ ਕਰਦਾ, ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਸਿੱਖੀ ਪਾਈ ਹੈ ਔਰ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀ ਰਹਿਮਤ ਨਾਲ ਸਿੱਖੀ ਮਹਾਰਾਜ ਨੇ ਦਿੱਤੀ ਆ ਤੇ ਆਪਾਂ ਸਾਂਭੀ ਵੀ ਆ ਉਹਨਾਂ ਨੂੰ। ਨਿਮਾਣੇ ਬਣ ਕੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਸਾਡੀ ਸਿੱਖੀ ਕੇਸਾਂ ਸਵਾਲ ਨਾਲ ਨਿਭ ਜੇ, ਕੇਸਾਂ ਸਵਾਸਾਂ ਦੇ ਨਾਲ ਨਿਭ ਜੇ, ਅਰਦਾਸ ਕਰਦੇ ਆ। ਸੋ ਜੇ ਕੋਈ ਤੁਹਾਡੀ ਧੀ ਭੈਣ ਨੂੰ ਮਾੜਾ ਬੋਲਦਾ ਹੈ ਨਾ, ਹੁਣ ਉਹਨਾਂ ਦਾ ਇਲਾਜ ਕੀ ਕਰਨਾ ਇਹ ਕੌਮ ਤੈਅ ਕਰੇਗੀ, ਦਵਿੰਦਰ ਸਿੰਘ ਤੈਅ ਨਹੀਂ ਕਰੇਗਾ। ਦਵਿੰਦਰ ਸਿੰਘ ਦਾ ਕੰਮ ਸੀ, ਦਵਿੰਦਰ ਸਿੰਘ ਕੌਮ ਦਾ ਕੁੱਤਾ ਹੈ, ਦਵਿੰਦਰ ਸਿੰਘ ਕੌਮ ਦਾ ਇੱਕ ਚੌਂਕੀਦਾਰ ਹੈ। ਦਵਿੰਦਰ ਸਿੰਘ ਦਾ ਕੰਮ ਸੀ ਹੋਕਾ ਦੇਣਾ। ਸੋ ਮੇਰੀ ਡਿਊਟੀ ਹੁਣ ਖਤਮ ਹੋ ਗਈ ਹੈ, ਹੁਣ ਕੌਮ ਦੀ ਡਿਊਟੀ ਸ਼ੁਰੂ ਹੋ ਗਈ ਹੈ। ਹੁਣ ਕੌਮ ਦੇਖੇਗੀ ਕਿ ਕੀ ਕਰਨਾ ਹੈ, ਇਹਨਾਂ ਨੂੰ ਜਵਾਬ ਦੇਣਾ ਹੈ ਕਿ ਜਵਾਬ ਦੇਣਾ ਹੈ। ਗੱਲ ਨੂੰ ਸਮਝਿਓ, ਇਹਨਾਂ ਨੂੰ ਜਵਾਬ ਦੇਣਾ ਹੈ ਕਿ ਜਵਾਬ ਦੇਣਾ ਹੈ, ਇਹ ਕੌਮ ਤੈਅ ਕਰੇਗੀ। ਸੋ ਮੈਂ ਆਸ ਕਰਦਾ ਕਿ ਤੁਸੀਂ ਡੇਟ ਨੋਟ ਕਰ ਲਈ ਹੋਏਗੀ। ਮੈਂ ਇੱਕ ਵਾਰੀ ਫੇਰ ਦੁਹਰਾ ਦਿਆਂ ਕਿ 9 ਫਰਵਰੀ, ਦਿਨ ਸ਼ੁੱਕਰਵਾਰ, 2024, ਠੀਕ ਦੁਪਹਿਰ 12 ਵਜੇ ਸਿੰਘ ਸਭਾ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਜੀਵਨ ਸਿੰਘ ਜੀ, ਨੇੜੇ ਤ੍ਰਿਕੋਣੀ ਪਾਰਕ, ਚੰਡੀਗੜ੍ਹ ਰੋਡ, ਲੁਧਿਆਣਾ ਦੇ ਵਿੱਚ ਠੀਕ 12 ਵਜੇ ਜਿਹੜਾ ਵਾ ਤੁਸੀਂ ਸਾਰੇ ਭੈਣ ਭਰਾ ਉੱਥੇ ਪਹੁੰਚਣ ਦੀ ਤੁਹਾਨੂੰ ਅਪੀਲ ਹੈ। ਇਹ ਅੱਖਾਂ ਤੁਹਾਡਾ ਰਸਤਾ ਉਡੀਕਦੀਆਂ ਹੋਣਗੀਆਂ। ਮੈਂ ਆਪ ਭੈਣ ਭਰਾਵਾਂ ਦੇ ਪਹਿਲੀ ਵਾਰੀ ਦਰਸ਼ਨ ਕਰਾਂਗਾ, ਜਿਹੜੇ ਜਿਹੜੇ ਕੋਈ ਮੇਰੇ ਵੀਰ ਨੇ ਕੋਈ ਗੰਗਾ ਨਗਰ ਤੋਂ ਫੋਨ ਕਰਨ ਡਿਆ, ਕੋਈ ਹਰਿਆਣੇ ਤੋਂ ਫੋਨ ਕਰਨ ਡਿਆ, ਕੋਈ ਕਿਤਿਓਂ ਕੋਈ ਕਿਤਿਓਂ, ਉਹਨਾਂ ਸਭ ਨੂੰ ਮੇਰੇ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਟਾਈਮ ਸਿਰ ਪਹੁੰਚ ਜਾਇਓ। ਪ੍ਰਸ਼ਾਦੇ ਪਾਣੀ ਦਾ ਜਿੰਨਾ ਵੀ ਆ ਗੁਰੂ ਕੇ ਲੰਗਰ ਜਿਹੜੇ ਨੇ ਉਹ ਟੁੱਟ ਵਰਤਣਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੋਰ ਇੱਥੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਜਦੋਂ ਤੁਹਾਨੂੰ ਇਹ ਕੋਈ ਗਲਤ ਕਮੈਂਟ ਕਰਦਾ ਹੈ ਜਾਂ ਤੁਹਾਡੇ ਕੋਲ ਜਵਾਬ ਮੰਗਦਾ ਹੈ ਤੇ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਨਹੀਂ ਬਹੁਤੀ ਹੁੰਦੀ, ਠੀਕ ਤੇ ਨਹੀਂ? ਇਹੋ ਜਿਹੇ ਲੋਕਾਂ ਨੂੰ ਨਾ ਬਹੁਤੀ ਤੁਸੀਂ ਅਹਿਮੀਅਤ ਨਾ ਦਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਜੇ ਕੋਈ ਤੁਹਾਨੂੰ ਗਲਤ ਕਮੈਂਟ ਕਰਦਾ ਤਾਂ ਉਹਦੇ ਥੱਲੇ ਵਾਹਿਗੁਰੂ ਲਿਖ ਕੇ ਭੇਜ ਦਿਆ ਕਰੋ, ਸਿਰਫ ਵਾਹਿਗੁਰੂ, ਹੋਰ ਕੁਝ ਨਹੀਂ। ਇਹਦੇ ਨਾਲ ਸੱਜਣੋ ਕੀ ਹੋਏਗਾ ਕਿ ਜਿਹੜਾ ਆਪਣਾ ਸਮਾਂ ਉਹ ਬਰਬਾਦ ਕਰਦੇ ਨੇ ਇਹਨਾਂ ਕੁੱਤੇ ਕੰਮਾਂ ਦੇ ਵਿੱਚ, ਜੇ ਉਹਦਾ ਤੁਸੀਂ ਜਵਾਬ ਦੇ ਵਿੱਚ ਵਾਹਿਗੁਰੂ ਸ਼ਬਦ ਲਿਖ ਦੋਗੇ ਨਾ ਤੇ ਉਹ ਸ਼ਬਦ ਕਿਤੇ ਨਾ ਕਿਤੇ ਸਾਡੇ ਕੰਮ ਆਏਗਾ। ਉਹਨਾਂ ਦੀਆਂ ਕੱਢੀਆਂ ਹੋਈਆਂ ਮੂੰਹ ਚੋਂ ਗੰਦੀਆਂ ਗਾਲਾਂ ਕੰਮ ਨਹੀਂ ਆਉਣੀਆਂ, ਲੇਕਿਨ ਤੁਹਾਡੇ ਮੂੰਹ ਦੇ ਵਿੱਚੋਂ ਕੱਢਿਆ ਹੋਇਆ ਵਾਹਿਗੁਰੂ ਲਫ਼ਜ਼ ਕਿਤੇ ਨਾ ਕਿਤੇ ਥਾਂ ਪਏਗਾ।
ਉਹ ਤੁਹਾਡੀ ਗਵਾਹੀ ਦੇਗਾ ਤੁਹਾਡੀ ਉਸ ਪਰਮਾਤਮਾ ਦੇ ਘਰ। ਤੁਹਾਡੇ ਅੰਦਰ ਇੱਕ ਵੱਖਰਾ ਜਿਹੜਾ ਨਾ ਉਹ ਠੰਡਾਈ ਪਹੁੰਚੇਗੀ, ਤੁਹਾਡੇ ਹਿਰਦੇ ਨੂੰ ਬੜੀ ਠੰਡ ਪਹੁੰਚੇਗੀ ਤੇ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੋਏਗੀ। ਸੋ ਦਿਲ ਮੇਰਾ ਵੀ ਬੜਾ ਕਰਦਾ ਵਾ, ਅੱਜ ਬਹੁਤ ਵਧੀਆ ਸੀ ਮੁੱਦਾ ਬੋਲਣ ਦਾ, ਮੈਂ ਬੋਲ ਵੀ ਸਕਦਾ ਵਾਂ, ਐਸੀ ਗੱਲ ਕੋਈ ਨਹੀਂ ਹੈ, ਪਰ ਨਹੀਂ, ਅਸੀਂ ਹੁਣ ਬਿਲਕੁਲ ਵੀ ਇਹਨਾਂ ਲੋਕਾਂ ਦੇ ਮੂੰਹ ਨਹੀਂ ਲੱਗਣਾ। ਅਸੀਂ ਆਪਣੀ ਚਾਲ ਚੱਲਣੀ ਆ, ਅਸੀਂ ਇੱਕ ਲੰਮਾ ਪੈਂਡਾ ਤੈਅ ਕਰਨਾ। ਉਸ ਦਿਨ ਬੜੀਆਂ ਵਿਚਾਰਾਂ ਨੇ ਜਿਹੜੀਆਂ ਕੌਮ ਨੇ ਕਰਨੀਆਂ ਨੇ। ਵੀਰ ਜੀ, ਕਰਨਾਟਕਾ ਵਿੱਚ ਆ, ਨਹੀਂ ਆ ਸਕਦਾ ਕੋਈ ਮੇਰੇ ਭਾਜੀ, ਤੁਸੀਂ ਫਿਕਰ ਕਿਉਂ ਕਰਦੇ? ਕੋਈ ਗੱਲ ਨਹੀਂ, ਜੇ ਕੋਈ ਮੇਰਾ ਵੀਰ ਸਰੀਰ ਕਰਕੇ ਦੂਰ ਆ, ਤਾਂ ਆਤਮਾ ਕਰਕੇ ਤੇ ਸਤਨਾਮ ਸਿੰਘ ਜੀ ਤੁਸੀਂ ਸਾਡੇ ਕੋਲ ਹੋ ਨਾ ਜੀ। ਕੋਈ ਗੱਲ ਨਹੀਂ, ਫਿਰ ਕੀ ਹੋਇਆ ਜੇ ਤੁਸੀਂ ਪਹੁੰਚ ਨਹੀਂ ਸਕਦੇ? ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਸੁਣ ਰਹੇ ਹੋ, ਤੁਹਾਡੇ ਧਿਆਨ ਦੇ ਵਿੱਚ ਧੀਆਂ ਭੈਣਾਂ ਦਾ ਦਰਦ ਹੈਗਾ ਹੈ। ਕੋਈ ਗੱਲ ਨਹੀਂ ਜੇ ਦੂਰ ਬੈਠੇ ਆ। ਇੱਦਾਂ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਭਾਜੀ ਬੜੇ ਫੋਨ ਆ ਰਹੇ ਨੇ ਤੇ ਉਹ ਵੀ ਨਹੀਂ ਵਿਚਾਰੇ ਪਹੁੰਚ ਸਕਦੇ, ਪਰ ਸਲੂਟ ਕਰਦਾ ਵਾਂ ਉਹਨਾਂ ਦਾ। ਤੁਸੀਂ ਯਕੀਨ ਮੰਨੋ, ਰਾਤੀ ਮੈਨੂੰ 1-1 ਵੱਜ ਜਾਂਦਾ, 1:30-1:30 ਵੱਜ ਜਾਂਦਾ ਭੈਣ ਭਰਾਵਾਂ ਦੇ ਨਾਲ ਗੱਲਬਾਤ ਕਰਦਿਆਂ। ਸਵੇਰੇ ਵੀ 5:30, 6 ਵਜੇ ਤੋਂ ਫੋਨ ਖੜਕਣੇ ਸ਼ੁਰੂ ਹੋ ਜਾਂਦੇ ਆ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰੇਕ ਭੈਣ ਨਾਲ ਗੱਲ ਜ਼ਰੂਰ ਕਰਾਂ। ਜੇਕਰ ਕਿਸੇ ਦਾ ਫੋਨ ਨਹੀਂ ਮੈਂ ਚੱਕ ਪੈਂਦਾ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਬੈਕ ਕਾਲ ਕਰਾਂ। ਕਈਆਂ ਨੂੰ ਨਹੀਂ ਵੀ ਕੀਤਾ ਜਾਂਦਾ ਤੇ ਮਾਫੀ ਚਾਹੁੰਦਾ ਮੇਰੇ ਵੀਰ, ਕਿਉਂਕਿ ਮੈਂ ਆਪਣੇ ਵੀ ਘਰੇਲੂ ਕੰਮਕਾਰ ਵੀ ਦੇਖਣੇ ਹੁੰਦੇ ਆ। ਹੁਣ ਵੀ ਸਵੇਰ ਦਾ ਮੈਂ 9 ਵਜੇ ਦਾ ਗਿਆ ਹੋਇਆ ਵਾਂ, ਤਾਂ ਹੁਣ ਆਣ ਕੇ ਪ੍ਰਸ਼ਾਦਾ ਛਕਿਆ ਤੇ ਮੈਂ ਸੋਚਿਆ ਕਿ ਭੈਣ ਭਰਾਵਾਂ ਦੇ ਨਾਲ ਇਹ ਮੈਸੇਜ ਸਾਂਝਾ ਕਰਦੇ ਹਾਂ। ਸੋ ਮੈਂ ਗੱਲ ਕਰ ਰਿਹਾ ਸੀ ਉਹਨਾਂ ਦੀ, ਇਹ ਜਿਹੜੇ ਖੇਤਾਂ ਦੇ ਵਿੱਚ ਖਾਲਾਂ ਤੇ ਬਹਿ ਕੇ ਡੱਡੂ ਗੜੈਂ ਗੜੈਂ ਕਰਦੇ ਨਾ, ਉਹ ਖੇਤਾਂ ਦੇ ਨਾ ਖਾਲਾਂ ਤੇ ਬੈਠੇ ਡੱਡੂ, ਕੋਈ ਖਾਲ ਦੇ ਐਸ ਬੰਨੇ ਬੈਠਾ ਹੁੰਦਾ, ਕੋਈ ਐਸ ਬੰਨੇ ਬੈਠਾ ਹੁੰਦਾ, ਉਹ ਡੱਡੂ ਗੜੈਂ ਗੜੈਂ ਕਰਦੇ ਆ। ਸੋ ਇਹ ਬਰਸਾਤੀ ਡੱਡੂ ਆ। ਤੇ ਮੈਂ ਤੁਹਾਨੂੰ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਡੱਡੂਆਂ ਦੇ ਨਾਲ ਬਹੁਤੀ ਗੜੈਂ ਗੜੈਂ ਨਹੀਂ ਕਰਨੀ ਚਾਹੀਦੀ। ਇਹ ਡੱਡੂਆਂ ਨੂੰ ਫੜ ਕੇ ਹੁਣ ਨਾ ਇਹ ਮਾਰਨਾ ਹੈ, ਮਾਰ ਕੇ ਤੇ ਇਹਨਾਂ ਨੂੰ ਚਾਈਨਾ 'ਚ ਭੇਜ ਦਿਓ, ਕਿਉਂਕਿ ਉੱਥੇ ਇਹਨਾਂ ਦਾ ਸੂਪ ਬਣਾ ਕੇ ਨਾ ਚੀਨੀਏ ਪੀਣਗੇ ਹੁਣ, ਠੀਕ ਤੇ ਨਹੀਂ? ਇਸ ਕਰਕੇ ਮੈਂ ਮਜ਼ਾਕੀਆ ਮੂਡ ਦੇ ਵਿੱਚ ਕਹਿ ਦਿੱਤਾ ਵਾ। ਸੋ ਗੱਲਾਂ ਬੜੀਆਂ ਨੇ। ਕਈ ਲੋਕੀ ਹੁਣ ਕਹਿ ਰਹੇ ਨੇ ਕਿ ਮਤਲਬ ਜਨਾਨੀਆਂ ਨੂੰ ਛੇੜਦਾ ਸੀ। ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੈ ਕਿ ਅੱਜ ਤੱਕ ਦਵਿੰਦਰ ਸਿੰਘ ਨੇ ਕਦੇ ਆਪਣੇ ਮਾਂ ਪਿਓ ਨੂੰ ਕਦੇ ਥਾਣੇ ਦੇ ਦਰਸ਼ਨ ਨਹੀਂ ਕਰਨ ਦਿੱਤੇ। ਅੱਜ ਤੱਕ ਕਦੇ ਮੇਰੇ ਉੱਪਰ ਕੋਈ ਐਸਾ FIR ਜਾਂ ਕੋਈ ਸ਼ਿਕਾਇਤ ਨਹੀਂ ਆ। ਮੈਂ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਵੀ, ਕਿ ਜਿਹੜੀ ਕੋਈ ਤੁਹਾਡੀ ਭੈਣ ਨੂੰ ਛੇੜਿਆ ਹੋਏਗਾ, ਉਹ ਭੈਣ ਮੇਰੇ ਸਾਹਮਣੇ ਲੈ ਆਇਓ। ਉਹ ਭੈਣ ਵੀ ਮੇਰੇ ਸਾਹਮਣੇ ਆ ਜਾਏ ਤੇ ਭੈਣ ਦਾ ਵੀਰ ਵੀ ਨਾਲ ਆਵੇ, ਜਿਹਨੂੰ ਕਦੇ ਕਦੇ ਦਵਿੰਦਰ ਨੇ ਅਪਸ਼ਬਦ ਬੋਲੇ ਹੋਣ ਜਾਂ ਕਦੇ ਦਵਿੰਦਰ ਨੂੰ ਰਾਹ ਜਾਂਦਿਆਂ ਨੂੰ ਕਿਤੇ ਛੇੜਿਆ ਹੋਵੇ। ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਤੁਸੀਂ ਸਾਨੂੰ ਜਾਣਬੁੱਝ ਕੇ ਕਰਨਾ ਚਾਹੁੰਦੇ ਹੋ ਕਿ ਅਸੀਂ ਅਗਰੈਸਿਵ ਹੋਈਏ। ਤੇ ਮਾਫ ਕਰਨਾ, ਮੈਂ ਬਿਲਕੁਲ ਵੀ ਇਦਾਂ ਦਾ ਕੰਮ ਨਹੀਂ ਕਰਾਂਗਾ ਕੋਈ ਵੀ ਕਿ ਜਿਹੜਾ ਤੁਹਾਨੂੰ ਜਵਾਬ ਦੇਵਾਂ ਤੇ ਤੁਸੀਂ ਆਪਣੇ ਆਪ ਨੂੰ ਵੱਡਾ ਸਮਝੋ। ਮੈਂ ਤੁਹਾਡੀਆਂ ਗੱਲਾਂ ਨੂੰ ਬਹੁਤਾ ਸੀਰੀਅਸਲੀ ਲੈਂਦਾ ਨਹੀਂ। ਹਾਂ, ਤੁਹਾਡੇ ਕਾਰਨਾਮੇ ਆ, ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਮੇਰੀ ਜ਼ਿੰਮੇਵਾਰੀ ਹੈ। ਤੇ ਤੀਜੀ ਚੀਜ਼ ਮੈਂ ਇੱਕ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਦੋਂ ਉਹਨਾਂ ਦੇ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਸੰਘਰਸ਼ ਉਹਨਾਂ ਨੇ ਵਿੱਢਿਆ ਸੀ ਨਾ ਪੰਜਾਬ ਪੰਜਾਬੀਅਤ ਲਈ, ਕੌਮ ਲਈ, ਤਾਂ ਕੁਝ ਗਦਾਰ ਜਿਹੜੇ ਸੀ, ਜਿਹੜੇ ਉਹਨਾਂ ਨੂੰ ਨਹੀਂ ਪਸੰਦ ਕਰਦੇ ਸੀ, ਉਹਨਾਂ ਨਾਲ ਗੱਲਾਂ ਨਾਲ ਸਹਿਮਤ ਨਹੀਂ ਸੀ ਹੈਗੇ ਨਾ, ਤੇ ਉਹਨਾਂ ਨੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਿਹਾ ਸੀ ਕਿ ਇਹ ਵੀ ਜਨਾਨੀਆਂ ਰੱਖੀ ਫਿਰਦਾ ਦਰਬਾਰ ਸਾਹਿਬ। ਇਹ ਸੱਚ ਆ, ਇਹ ਲੋਕ ਕਹਿੰਦੇ ਸੀ, ਪਰ ਕੀ ਕਿਤੇ ਸੰਤਾਂ ਨੇ ਕਿਤੇ ਇਦਾਂ ਦੀ ਕੋਈ ਗੱਲ ਆਈ ਸਾਹਮਣੇ? ਬਿਲਕੁਲ ਨਹੀਂ। ਸੋ ਸ਼ਹੀਦ ਸਭ ਦੇ ਸਾਂਝੇ ਹੁੰਦੇ ਆ। ਅਸੀਂ ਕਿਰਪਾ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਸ਼ਹੀਦਾਂ ਨੂੰ ਜਾਤਾਂ ਪਾਤਾਂ 'ਚ ਨਾ ਵੰਡੀਏ। ਹੁਣ ਤਾਂ ਬਸ ਇੱਕ ਟੀਚਾ ਹੈ ਕਿ ਜਾਂ ਤੇ ਇਹ ਲੋਕ ਕਹਿਣਗੇ ਕਿ ਧੀਆਂ ਭੈਣਾਂ ਆਪੋ ਆਪਣੀਆਂ ਨੇ ਭਾਈ, ਤੇ ਜਾਂ ਇਹ ਮੰਨਣਗੇ ਕਿ ਧੀਆਂ ਭੈਣਾਂ ਜਿਹੜੀਆਂ ਵਾ ਉਹ ਸਭ ਦੀਆਂ ਸਾਂਝੀਆਂ ਹੁੰਦੀਆਂ। ਮੈਨੂੰ ਤੇ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਤੁਹਾਨੂੰ ਕਿ ਕੱਲ ਜਿਹੜੀ ਆਪਾਂ ਪੱਤਰਕਾਰਾਂ ਦੇ ਨਾਲ ਉੱਥੇ ਵਕੀਲ ਸਾਹਿਬਾਨ ਗਏ ਸੀ ਜਾਂ ਹੋਰ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਰੰਗਰੇਟਾ ਜਥੇਬੰਦੀਆਂ ਗਈਆਂ ਸੀ ਕਮਿਸ਼ਨਰ ਸਾਹਿਬ ਦੇ ਕੋਲ, ਤੇ ਉਹ ਵੀਡੀਓ ਕੱਲ ਮੈਂ ਆਪਣੇ ਪੇਜ ਤੇ ਸੋਸ਼ਲ ਮੀਡੀਆ ਤੇ ਪਾਈਆਂ, ਤੇ ਤੁਸੀਂ ਸਰਚ ਮਾਰ ਕੇ ਦੇਖਿਓ, ਤਿੰਨ ਚਾਰ ਵੀਡੀਓ ਨਾ ਵਿੱਚੋਂ ਡਿਲੀਟ ਹੋ ਗਈਆਂ ਨੇ ਆਟੋਮੈਟਿਕਲੀ। ਰਾਤੀ ਕਿਸੇ ਚੈਨਲ ਵਾਲੇ ਸੱਜਣ ਦਾ ਮੈਨੂੰ ਫੋਨ ਆਇਆ ਤਾਂ ਉਹ ਕਹਿੰਦਾ, "ਵੀਰ ਜੀ, ਰਿਪੋਰਟਾਂ ਮਾਰੀਆਂ ਗਈਆਂ ਨੇ, ਸਾਡੀਆਂ ਵੀਡੀਓ ਫੇਸਬੁੱਕ ਤੇ ਲੱਭ ਨਹੀਂ ਰਹੀਆਂ।" ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ, "ਵੀਰੇ, ਵਧਾਈ ਹੋਵੇ ਤੈਨੂੰ, ਵਧਾਈ ਹੋਵੇ ਵੀ ਜਿਹੜੇ ਕਹਿੰਦੇ ਸੀ ਨਾ ਅਸੀਂ ਚੀਕਾਂ ਕਢਾ ਦਿਆਂਗੇ, ਚੀਕਾਂ ਉਹਨਾਂ ਦੀਆਂ ਚਾਂਗਰਾਂ ਨਿਕਲੀਆਂ ਪਈਆਂ, ਸਾਡੀਆਂ ਵੀਡੀਓ ਤੇ ਸਟ੍ਰਾਈਕਾਂ ਮਰਵਾ ਰਹੇ ਆ। ਐਦੂੰ ਵੱਡੀ ਸਾਡੀ ਜਿੱਤ ਕੀ ਹੋ ਸਕਦੀ ਹੈ ਤੇ ਤੁਹਾਡੀ ਬੌਖਲਾਹਟ ਕੀ ਹੋ ਸਕਦੀ ਹੈ? ਐਦੂੰ ਵੱਡੀ ਤੁਹਾਡੀ ਬੌਖਲਾਹਟ ਕੀ ਹੋ ਸਕਦੀ ਹੈ? ਸੋ ਜੇ ਤੁਸੀਂ ਸੋਚੋ ਕਿ ਹਰ ਗੱਲ ਦਾ ਜਵਾਬ ਜਿਹੜਾ ਗਾਲ ਨਾਲ ਦਿੱਤਾ ਜਾਂਦਾ ਹੈ, ਨਹੀਂ, ਹਰ ਗੱਲ ਦਾ ਜਵਾਬ ਤਰਕ ਨਾਲ ਵੀ ਦਿੱਤਾ ਜਾਂਦਾ ਸੱਜਣਾ। ਇਹ ਹੁਣ ਤੁਹਾਡਾ ਉਹ ਹਾਲ ਹੈ ਕਿ ਜਿੱਦਾਂ ਕਿਸੇ ਨੂੰ ਬਵਾਸੀਰ ਹੋਈ ਹੋਵੇ ਨਾ, ਬਵਾਸੀਰ ਹੋਈ ਹੋਵੇ, ਤੇ ਉਹ ਦੱਸ ਨਹੀਂ ਸਕਦਾ ਕਿਸੇ ਨੂੰ ਕਿ ਸੱਜਣਾ ਮੈਨੂੰ ਆਹ ਗੱਲ ਆ, ਆਹ ਪ੍ਰੋਬਲਮ ਆ। ਉਹ ਭੈੜੇ ਭੈੜੇ ਮੂੰਹ ਤੇ ਬਣਾ ਸਕਦਾ ਹੈ, ਪਰ ਉਹ ਦੱਸ ਨਹੀਂ ਸਕਦਾ ਕਿ ਮੇਰੇ ਨਾਲ ਬੀਤਣ ਕੀ ਡਈ ਹੈ। ਸੈਂਡੀ ਸਾਹਿਬ, ਇਸ ਕਰਕੇ ਤੁਸੀਂ ਪਰਵਾਹ ਇਹ ਹੈ ਨਹੀਂ ਕੰਮ ਕੋਈ ਵੀ, ਤੁਸੀਂ ਬਸ ਖਿੱਚ ਕੇ ਰੱਖੋ ਕੰਮ ਨੂੰ ਔਰ ਸਾਬਤ ਕਰ ਦਿਓ। ਆਓ ਮੇਰੇ ਵੀਰੋ, ਮੈਂ ਗੱਲ ਨੂੰ ਅੱਜ ਬਹੁਤਾ ਲੰਬਾ ਨਹੀਂ ਖਿੱਚਣਾ, ਮੈਂ ਬਸ ਤੁਹਾਨੂੰ ਮੈਸੇਜ ਦੇਣਾ ਸੀ। ਔਰ ਇਹ ਅੱਖਾਂ ਤੁਹਾਡਾ ਵੇਟ ਕਰਦੀਆਂ ਹੋਣਗੀਆਂ ਤੁਹਾਡੀਆਂ, ਠੀਕ ਹੈ ਜੀ। ਕਿਰਪਾ ਕਰਕੇ ਦੱਸ ਦਿਓ ਕਿ ਸੱਜਣਾ, ਇਕੱਠ ਅਸੀਂ ਵੀ ਕਰਨਾ ਜਾਣਦੇ ਹਾਂ। ਬੜੇ ਮੈਸੇਜ, ਮੈਂ ਬਹੁਤ ਕੁਝ ਬੋਲਣਾ ਚਾਹੁੰਦਾ ਵਾਂ, ਲੇਕਿਨ ਨਹੀਂ, ਮੈਨੂੰ ਮਨ੍ਹਾ ਕੀਤਾ ਹੋਇਆ ਵਾ ਮੇਰੀ ਕੌਮ ਦੇ ਜਥੇਦਾਰਾਂ ਨੇ, ਮੇਰੇ ਕੌਮ ਦੇ ਸ਼ੇਰਾਂ ਨੇ ਮੈਨੂੰ ਮਨ੍ਹਾ ਕਰਤਾ ਕਿ ਬਸ ਜਿੰਨਾ ਤੂੰ ਬੋਲਣਾ ਸੀ ਵੀਰੇ ਤੂੰ ਬੋਲ ਲਿਆ। ਉਹ ਕੋਈ ਗੱਲ ਨਹੀਂ ਬਾਈ ਜੀ, ਸਤਨਾਮ ਭਾਜੀ, ਦਿਲ ਤੇ ਕਿਉਂ ਲਾਉਂਦੇ ਹੋ ਯਾਰ ਤੁਸੀਂ? ਤੁਹਾਡੀ ਹਾਜ਼ਰੀ ਲੱਗ ਗਈ, ਸਭ ਤੋਂ ਪਹਿਲਾਂ ਹਾਜ਼ਰੀ ਤੁਹਾਡੀ ਲੱਗੀ ਹੈ ਸਤਨਾਮ ਸਿੰਘ ਸਾਗਰ ਭਾਜੀ ਤੁਹਾਡੀ, ਠੀਕ ਹੈ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਜ਼ਰੂਰੀ ਥੋੜ੍ਹਾ। ਤੁਸੀਂ ਬਸ ਪਰਮਾਤਮਾ ਦੇ ਅੱਗੇ ਨਾ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਵਾਹਿਗੁਰੂ ਕਿਰਪਾ ਕਰੇ ਜੀ, ਸਭ ਕੁਝ ਹੋਏਗਾ ਜੀ। ਕਾਂਸ਼ੀ ਰਾਮ ਜੀ, ਸਭ ਕੁਝ ਹੋਏਗਾ, ਗੁਰੂ ਕਿਰਪਾ ਕਰੇ। ਸੋ ਦੱਸਾਂ ਗੱਲ ਕੀ ਹੈ, ਵੇਖੋ, ਅੱਜ ਸਾਡੀ ਕੌਮ ਨੂੰ ਨਾ ਧਰਮ ਦੇ ਜੈਕਾਰਿਆਂ ਦੇ ਵਿੱਚ ਉਲਝਾ ਦਿੱਤਾ। ਅੱਜ ਤੁਸੀਂ ਵੇਖ ਲਿਆ ਹੋਣਾ ਸਭ ਕੁਝ। ਬੜੀ ਵੱਡੀ ਸਿਆਸਤ ਹੋ ਰਹੀ ਹੈ, ਬਹੁਤ ਵੱਡੀ ਸਿਆਸਤ, ਠੀਕ ਹੈ ਕਿ ਨਹੀਂ? ਕਈ ਕਹਿ ਰਹੇ ਨੇ ਜਾਤੀ, ਜਾਤੀ, ਜਾਤੀ ਨਹੀਂ, ਸਿਆਸਤ ਹੋ ਰਹੀ ਹੈ। ਸਿਆਸਤ ਇਹਨੂੰ ਸਮਝਣ ਦੀ ਲੋੜ ਆ ਦੂਰ ਦ੍ਰਿਸ਼ਟੀ ਦੇ ਨਾਲ, ਠੀਕ ਆ। ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਕਿਰਪਾ ਕਰੇ, ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿਆਂਗੇ, ਠੀਕ ਆ। ਜੇ ਅਸੀਂ ਕਿਸੇ ਦੀ ਧੀ ਭੈਣ ਨੂੰ ਗਾਲ ਕੱਢਦੇ ਨਹੀਂ ਨਾ, ਤੇ ਧੀ ਭੈਣ ਦੀ ਗਾਲ ਆਪਾਂ ਵੀ ਨਹੀਂ ਸੁਣਨੀ, ਇਹ ਗੱਲ ਪੱਕੀ ਹੈ। ਤੇ ਜਿਹੜੇ ਸਾਨੂੰ ਸਲਾਹਾਂ ਦਿੰਦੇ ਆ ਨਾ, ਜਿਹੜੇ ਸਾਨੂੰ ਸਲਾਹਾਂ ਦਿੰਦੇ ਨੇ, ਆ ਵੱਟ ਤੇ ਬੈਠੇ ਡੱਡੂ, ਇੱਕੋ ਡਾਇਲੋਗ ਜਾਂ ਵੀ ਮੁਸ਼ਕ ਮਾਰਦੀਆਂ ਭੇਡਾਂ, ਮੁਸ਼ਕ ਮਾਰਦੀਆਂ ਭੇਡਾਂ। ਮੈਂ ਕਹਿੰਦਾ ਯਾਰ ਇੱਕੋ ਹੀ ਗੱਲ ਉਹਨਾਂ ਨੂੰ ਆਉਂਦੀ, ਹੋਰ ਆਉਂਦਾ ਕੋਈ ਨਹੀਂ। ਮੇਰੇ ਵੀਰੇ ਫੋਨ ਬਹੁਤ ਆ ਰਹੇ ਨੇ ਮੈਨੂੰ, ਤੇ ਮੈਂ ਵੀ ਗਲਤੀ ਮੇਰੇ ਕੋਲ ਹੋ ਗਈ ਆ ਕਿ ਮੈਂ ਇਹਨੂੰ ਫਲਾਈਟ ਮੋਡ ਤੇ ਲਾ, ਮੈਂ ਇੰਨਾ ਕੁ ਤੁਹਾਨੂੰ ਮੈਸੇਜ ਦੇਣਾ ਸੀ। ਤੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਕਿ ਤੁਹਾਨੂੰ ਨਾ ਅਸੀਂ ਟਿੱਚ ਵੀ ਨਹੀਂ ਜਾਣਦੇ, ਸਮਝ ਲੱਗ ਗਈ? ਸੋ ਜੇਕਰ ਪ੍ਰਸ਼ਾਸਨ ਨਹੀਂ ਸੁਣਦਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਤਾਂ 9 ਤਰੀਕ ਤੇ ਵੈਸੇ ਹੀ ਸਾਡੇ ਸਮਾਜ ਨੇ ਸਾਰਿਆਂ ਨੇ ਇਕੱਠੇ ਹੋਣਾ ਵਾ, ਸਮਾਜ ਦੱਸੇਗਾ ਵੀ ਆਪਾਂ ਕਿੱਦਾਂ ਕਰਨਾ, ਕੀ ਨਹੀਂ ਕਰਨਾ। ਠੀਕ ਹੈ ਜੀ। ਸੋ ਮੈਂ ਧੰਨਵਾਦ ਕਰਦਾ ਆਪ ਸਭ ਦਾ। ਕਿਰਪਾ ਕਰਕੇ ਸ਼ੇਅਰ ਕਰ ਦਿਓ, ਕਿਉਂਕਿ ਤੁਸੀਂ ਸ਼ੇਅਰ ਕਰੋਗੇ ਨਾ ਤੇ ਮੈਂ ਜਿਹੜੇ ਆਪਣੇ ਭੈਣ ਭਰਾ ਹੋਣਗੇ ਪੱਤਰਕਾਰ ਵੀਰ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਵੀਰੋ, ਜਾਗਦੀਆਂ ਜ਼ਮੀਰਾਂ ਵਾਲੇ ਪੱਤਰਕਾਰ ਹੀ ਸਾਡੀ ਵੀਡੀਓ ਨੇ ਲਾਉਣਾ ਵਾ, ਇਹ ਗੱਲ ਪੱਕੀ ਹੈ। ਇਹ ਗੱਲ ਲਿਖ ਲਓ ਤੁਸੀਂ, ਇਹ ਗੱਲ ਲਿਖ ਲਓ।
ਕਿ ਜਾਗਦੇ ਜ਼ਮੀਰ ਵਾਲੇ ਪੱਤਰਕਾਰ ਹੀ ਆਉਣਗੇ, ਨਹੀਂ ਤਾਂ ਮੈਂ ਕਹਿੰਦਾ ਤੁਸੀਂ ਵੇਖੋ ਬਣਨ ਕੀ ਡਿਆ ਸਾਡਾ। ਅੱਜ ਮੈਂ ਵੀ ਉਡੀਕਾਂਗਾ ਵੀ ਉਹ ਕੋਈ ਸਾਡੇ ਵਿੱਚ ਵੀ ਭੈਣ ਭਰਾ ਕੋਈ ਪੱਤਰਕਾਰ ਆਵੇ, ਕੁਝ ਧੀਆਂ ਭੈਣਾਂ ਦੀ ਨਿਲਾਮੀ ਜਿਹੜੇ ਕਰ ਰਹੇ ਨੇ, ਜਿਹੜੇ ਧੀਆਂ ਭੈਣਾਂ ਦੀ ਬੇਪਤੀ ਕਰ ਰਹੇ ਨੇ, ਕੋਈ ਪੱਤਰਕਾਰ ਉੱਠ ਕੇ ਸਵਾਲ ਕਰੇ ਕਿ ਭਾਈ ਸਾਹਿਬ ਜੀ, ਮੇਰੇ ਵੀ ਕੱਪੜੇ ਜਿਹੜੇ ਨੇ ਉਹ ਭੇਜ ਦਿਓ, ਹਨਾ। ਪਰ ਇਹ ਬੋਲ ਸੁਣਨ ਵਾਸਤੇ ਸਾਡੇ ਵੀ ਕੰਨ ਮਤਲਬ ਜੇ ਤਰਸੇ ਆ। ਸੋ ਕੋਈ ਗੱਲ ਨਹੀਂ ਮੇਰੇ ਵੀਰੇ, ਤੁਸੀਂ ਜਿੰਨੇ ਵੀ ਪਹੁੰਚੋਗੇ ਨਾ, ਤੁਹਾਡਾ ਕਦਮ ਕਦਮ ਉਹ ਗੁਰੂ ਦੇ ਘਰ ਲੇਖੇ ਪੈਣਾ। ਅਸੀਂ ਨਾ ਤੇ ਟੋਲ ਪਲਾਜ਼ੇ ਘੇਰੇ ਸੱਜਣਾ, ਨਾ ਅਸੀਂ ਚੌਂਕ ਘੇਰੇ ਆ, ਨਾ ਅਸੀਂ ਬੈਰੀਅਰ ਤੋੜਨੇ ਆ, ਨਾ ਪੁਲਿਸ ਨੂੰ ਅਸੀਂ ਤੰਗ ਕਰਨਾ ਹੈ, ਬਿਲਕੁਲ ਨਹੀਂ। ਅਸੀਂ ਗੁਰੂ ਘਰ ਬੈਠਣਾ, ਅਸੀਂ ਗੁਰੂ ਘਰ ਚੁਣਿਆ ਹੈ, ਉੱਥੇ ਵਿਚਾਰ ਕਰਨੀ ਹੈ। ਜਿਨ੍ਹਾਂ ਦਾ ਇਰਾਦਾ ਘਰੋਂ ਹੀ ਤਕਰਾਰ ਕਰਨ ਦਾ ਹੈ, ਉਹ ਇਦਾਂ ਕਰਦੇ ਆ। ਸਾਡਾ ਇਰਾਦਾ ਕੌਮ ਨੂੰ ਇੱਕ ਕਰਨ ਦਾ ਹੈ, ਕੌਮ ਨੂੰ ਪਾੜਨ ਦਾ ਨਹੀਂ ਹੈ। ਇਸੇ ਕਰਕੇ ਅਸੀਂ ਗੁਰੂ ਘਰ ਚੁਣਿਆ। ਸੋ ਦੂਜੀ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਹਿਸਾਬ ਨਾਲ ਮੈਨੂੰ ਫੋਨ ਆ ਰਹੇ ਨੇ ਜਾਂ ਜਿਹੜੇ ਹਿਸਾਬ ਦੇ ਨਾਲ ਭੈਣ ਭਰਾਵਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮੈਨੂੰ ਮਿਲਿਆ ਨਾ, ਗੁਰੂ ਦੀ ਕਿਰਪਾ ਨਾਲ ਬਥੇਰੀ ਭੈਣ ਭਰਾ ਪਹੁੰਚ ਜਾਣੇ ਆ। ਸੋ ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਜਿੰਨਾ ਵੀ ਆਪਾਂ ਕਰ ਸਕਦੇ ਆ ਤਿਲ ਫੁੱਲ ਵਿੱਚੋਂ ਤੁਹਾਡੇ ਵਾਸਤੇ ਦਾਲ ਪ੍ਰਸ਼ਾਦਾ ਤਿਆਰ ਹੋਏਗਾ ਭਾਜੀ। ਜੇ ਕੋਈ ਭੈਣ ਭਰਾ ਕਿਸੇ ਕਿਸਮ ਦੀ ਕੋਈ ਲੰਗਰ ਪ੍ਰਸ਼ਾਦੇ ਦੀ ਮੇਰੇ ਵੀਰ ਕੋਈ ਆਣ ਕੇ ਸੇਵਾ ਸੰਭਾਲਣਾ ਚਾਹੁੰਦਾ ਵਾ ਤੇ ਭੈਣ ਭਰਾਵਾਂ ਦੀ ਸੇਵਾ ਉਹ ਕਰ ਸਕਦਾ ਵਾ, ਕੋਈ ਇਸ਼ੂ ਨਹੀਂ ਆ। ਤੇ ਮੈਂ ਕਈਆਂ ਲੋਕਾਂ ਕੋਲ ਨਾ ਨੰਬਰ ਹੈ ਨਹੀਂ ਆ ਮੇਰੇ ਵੀਰ, ਤੇ ਕਮੈਂਟਾਂ 'ਚ ਨੰਬਰ ਵਗਦੇ, ਵੈਸੇ ਤਾਂ ਮੇਰਾ ਪੇਜ ਤੇ ਨੰਬਰ ਪਿਆ ਹੀ ਹੋਇਆ ਵਾ, ਤੁਸੀਂ ਜਦੋਂ ਮਰਜ਼ੀ ਚੱਕ ਸਕਦੇ ਹੋ। ਫਿਰ ਵੀ ਕਿਸੇ ਭੈਣ ਭਰਾ ਨੂੰ ਨੰਬਰ ਨਹੀਂ ਹੈਗਾ ਉਹਦੇ ਕੋਲ ਤਾਂ 8557097826 ਨੰਬਰ ਨੋਟ ਕਰ ਲਓ ਤੁਸੀਂ, 8557097826। ਸੋ ਮੈਂ ਇੰਨੀਆਂ ਕੁ ਬੇਨਤੀਆਂ ਮੇਰੀਆਂ ਕਬੂਲ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਮਾ ਤੇ ਮਾਫੀ ਮੰਗਦਾ ਤੁਹਾਡੇ ਕੋਲ ਮੈਂ। ਤੇ ਦੂਜੀ ਚੀਜ਼ ਇਹ ਆ ਕਿ ਜਿਉਂਦੇ ਵਸਦੇ ਰਹੋ। ਹਾਂਜੀ ਭਾਜੀ ਸੇਵਕ ਸਿੰਘ ਜੀ, ਬਿਲਕੁਲ ਇਕਜੁੱਟ ਹੋਣਾ ਪੈਣਾ ਵਾ। ਜਾਂ ਤਾਂ ਤੁਸੀਂ ਗੁਰੂ ਨੂੰ ਨਾ ਪਿੱਠ ਵਿਖਾ ਤੇ ਪਹਿਲਾਂ ਵਿਖੀ ਹੋਈ, ਅਸੀਂ ਤਾਂ ਪਿੱਠ ਤਾਂ ਗੁਰੂ ਨੂੰ ਪਹਿਲਾਂ ਵਿਖਾਈ ਹੋਈ ਆਪਾਂ ਨਾ, ਤੇ ਪਰ ਅਸੀਂ ਗੁਰੂ ਨੂੰ ਪਿੱਠ ਨਹੀਂ ਵਿਖਾਉਣੀ, ਕਦੇ ਨਹੀਂ ਵਿਖਾਉਣੀ। ਅਸੀਂ ਗੁਰੂ ਸਾਹਿਬ ਦੇ ਕੋਲ ਆ, ਉਹਨਾਂ ਦੀਆਂ ਰਹਿਮਤਾਂ ਸਾਡੇ ਤੇ ਵਰਸਣਗੀਆਂ, ਉਹਨਾਂ ਦੀਆਂ ਜਿਹੜੀਆਂ ਰਹਿਮਤਾਂ ਅਸੀਂ ਝੋਲੀ ਪਵਾਉਣੀਆਂ ਨੇ ਤੇ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਊਗਾ। ਜਿਹੜੇ ਕਹਿੰਦੇ ਨੇ ਵੀ ਸਾਨੂੰ, ਜਿਹੜੇ ਚੂਹੜੇ ਚਮਾਰ ਦੱਸਦੇ ਨਾ ਜਿਹੜੇ ਸਾਨੂੰ, ਉਹਨਾਂ ਨੂੰ ਦੱਸਦਾ ਵਾਂ ਕਿ ਇਹ ਕੌਮ ਦੇ ਵਿੱਚ ਕਿੰਨੇ ਵੱਡੇ ਵੱਡੇ ਲੋਕ ਨੇ, ਕਿੱਡੇ ਬੁੱਧੀਜੀਵ ਨੇ, ਇਤਿਹਾਸ ਗਵਾਹ ਵਾ। ਜਿਹਨੂੰ ਤੁਸੀਂ ਚੂਹੜਾ ਚਮਾਰ ਦੱਸਦੇ ਹੋ ਨਾ, ਉਹਨਾਂ ਨੇ ਸੰਵਿਧਾਨ ਲਿਖਿਆ ਹੈ, ਜਿੱਥੇ ਤੁਸੀਂ ਸਾਰਾ ਦੁਨੀਆ ਘੁੰਮ ਰਹੇ ਹੋ, ਆਜ਼ਾਦੀ ਤੁਹਾਨੂੰ ਮਿਲੀ ਹੋਈ ਹੈ, ਹਰੇਕ ਨੂੰ ਉਹਦਾ ਬਰਾਬਰ ਦਾ ਹੱਕ ਮਿਲਿਆ ਹੋਇਆ ਵਾ। ਸੋ ਸਮਝਣ ਦੀ ਲੋੜ ਹੈ। ਕਰਨ ਸਿੰਘ ਜੀ, ਮੈਂ ਦੱਸ ਚੁੱਕਾ ਵਾਂ ਤੁਹਾਨੂੰ ਕਿ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਸ਼ਹੀਦ ਬਾਬਾ ਜੀਵਨ ਸਿੰਘ ਜੀ, ਤ੍ਰਿਕੋਣੀ ਪਾਰਕ। ਜਦੋਂ ਤੁਸੀਂ ਸਮਰਾਲਾ ਚੌਂਕ ਪਹੁੰਚੋਗੇ ਨਾ, ਸਮਰਾਲਾ ਚੌਂਕ ਤੇ ਮੈਂ ਦੱਸ ਦਿਆਂ ਥੋੜਾ ਕਰਕੇ ਤੁਹਾਨੂੰ ਵਧੀਆ ਤਰੀਕੇ ਨਾਲ ਕਿ ਸਮਰਾਲਾ ਚੌਂਕ ਤੋਂ ਜੇ ਤੁਸੀਂ ਪਹੁੰਚ ਜਾਂਦੇ ਹੋ ਨਾ, ਤਾਂ ਉੱਥੋਂ ਚੰਡੀਗੜ੍ਹ ਰੋਡ ਨੂੰ ਤੁਸੀਂ ਪੈ ਜਾਣਾ। ਅੱਗੇ ਵਰਧਮਾਨ ਲਾਈਟਾਂ ਆਉਂਦੀਆਂ ਨੇ। ਵਰਧਮਾਨ ਲਾਈਟਾਂ ਦਾ ਜਿਹੜਾ ਤੁਸੀਂ ਚੌਂਕ ਪਾਰ ਅੱਗੇ ਨੂੰ ਕਰਦੇ ਹੋ ਨਾ, ਤੇ ਅਗਲਾ ਚੌਂਕ ਆ ਜਾਂਦਾ ਲਾਈਟਾਂ ਵਾਲਾ। ਉੱਥੋਂ ਬਿਲਕੁਲ ਨਾਲ ਹੀ ਖੱਬੇ ਹੱਥ ਤੁਸੀਂ ਮੁੜਨਾ, ਠੀਕ ਹੈ ਜੀ, ਤੇ ਤਰਕੋਨੀ ਪਾਰਕ ਆ ਜਾਂਦੀ ਹੈ 1 ਕਿਲੋਮੀਟਰ ਅੱਗੇ। ਤੇ ਤਰਕੋਨੀ ਪਾਰਕ ਤੋਂ ਥੋੜਾ ਜਿਹਾ ਅੱਗੇ ਜਾ ਕੇ ਨਾਲ ਹੀ ਗੁਰੂ ਘਰ ਬਣਿਆ ਹੋਇਆ ਵਾ, ਬਾਹਰ ਗੁੰਮਟ ਬੜਾ ਵਧੀਆ ਲੱਗਿਆ ਹੋਇਆ ਉੱਥੇ, ਬਾਹਰ ਹੀ ਮੇਨ ਸੜਕ ਤੇ ਹੀ ਆ ਗੁਰਦੁਆਰਾ ਸਾਹਿਬ। ਤੇ ਆਓ ਪਹੁੰਚੋ ਸਾਰੇ ਭਾਜੀ। ਹਰਪ੍ਰੀਤ ਸਿੰਘ ਜੀ, ਹਾਂਜੀ ਹਾਂਜੀ, ਪਹੁੰਚੋ ਵੀਰ ਜੀ, ਪਹੁੰਚੋ। ਤੁਹਾਡੀ ਵੇਟ ਕਰਾਂਗੇ ਅਸੀਂ, ਦਰਸ਼ਨ ਕਰਨ ਲਈ ਤੁਹਾਡੇ ਉਤਾਵਲੇ ਆ। ਮੈਨੂੰ ਖੁਸ਼ੀ ਹੋਏਗੀ ਕਿ ਮੈਂ ਸਾਰੇ ਵੀਰਾਂ ਨੂੰ ਮਿਲਾਂਗਾ। ਤੇ ਤੁਸੀਂ ਠੀਕ 12 ਵਜੇ ਪਹੁੰਚ ਜਾਇਓ ਕਿਰਪਾ ਕਰਕੇ ਸਾਰੇ, ਲੇਟ ਨਾ ਹੋਇਓ ਮੇਰਾ ਵੀਰ, ਪਹਿਲਾਂ ਪਹੁੰਚ ਜਾਓ, ਜ਼ਿਆਦਾ ਵਧੀਆ ਗੱਲ ਆ, ਤਾਂ ਜੋ ਫਿਰ ਅਸੀਂ ਨਾ ਵਾਪਸੀ ਜਿਹੜੇ ਵੀਰਾਂ ਨੇ ਆਉਣਾ ਵਾ ਤੇ ਉਹਨਾਂ ਨੂੰ ਦਿੱਕਤ ਨਾ ਹੋਵੇ। ਮੈਂ ਥੋੜਾ ਦੱਸ ਦਿਆਂ ਤੁਹਾਨੂੰ, ਜੇ ਕਿਸੇ ਵੀਰ ਨੇ ਟ੍ਰੇਨ ਤੇ ਆਉਣਾ ਨਾ, ਜੇ ਕਿਸੇ ਸੱਜਣ ਨੇ ਕਿਤੇ ਬਾਹਰੋਂ ਟ੍ਰੇਨ ਤੇ ਆਉਣਾ ਹੋਵੇ, ਹਾਂ ਬਿਲਕੁਲ ਸਿੰਘ ਸਾਹਿਬ ਜੀ, ਬਿਲਕੁਲ ਜੀ, ਬੂਟਾ ਸਿੰਘ ਜੀ, ਬਿਲਕੁਲ ਤੁਸੀਂ ਬਿਲਕੁਲ ਠੀਕ ਕਰ ਰਹੇ ਹੋ ਤੁਸੀਂ। ਸਾਨੂੰ ਏਕੇ ਦੀ ਲੋੜ ਆ ਔਰ ਅਸੀਂ ਏਕੇ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਜੀ, ਅਸੀਂ ਏਕੇ ਦੇ ਵਿੱਚ। ਹੁਣ ਜਿਹੜੇ ਕੁੱਤੇ ਨੇ ਉਹਨਾਂ ਨੂੰ ਭੌਂਕਣ ਦਿਓ, ਕੋਈ ਗੱਲ ਨਹੀਂ, ਉਹ ਨੱਥ ਤੇ ਪਾਵਾਂਗੇ ਉਹਨਾਂ ਨੂੰ, ਸੰਗਲੀ ਪਾਉਣੀ ਹੈ। ਇਹ ਮਤ ਸੋਚੋ ਤੁਸੀਂ ਵੀ ਸੰਗਲੀ ਨਹੀਂ ਪਾਉਣੀ, ਪਾਵਾਂਗੇ, ਟਿਕਾ ਕੇ ਪਾਵਾਂਗੇ, ਠੀਕ ਹੈ ਕਿ ਨਹੀਂ? ਬੜ੍ਹਕਾਂ ਮਾਰ ਕੇ ਨਹੀਂ, ਤਰਕਾਂ ਮਾਰ ਕੇ ਸੰਗਲੀ ਪਾਵਾਂਗੇ ਉਹਨਾਂ ਨੂੰ। ਤੇ ਮੈਂ ਤੁਹਾਨੂੰ ਦੱਸ ਰਿਹਾ ਸੀ ਤੁਹਾਨੂੰ ਮੈਂ ਕਿ ਜੇਕਰ ਤੁਸੀਂ ਕਿਸੇ ਨੇ ਸਟੇਸ਼ਨ ਤੇ ਆਉਣਾ ਨਾ, ਬਾਈ ਟ੍ਰੇਨ ਕਿਸੇ ਨੇ ਆਉਣਾ ਮੇਰੇ ਵੀਰ ਨੇ, ਤਾਂ ਉਹ ਸਟੇਸ਼ਨ ਤੇ ਉਤਰ ਕੇ ਨਾ, ਤਾਂ ਉੱਥੋਂ ਬਿਲਕੁਲ ਆਟੋ ਮਿਲ ਜਾਂਦੇ ਆ ਜੀ ਸਮਰਾਲਾ ਚੌਂਕ ਦੇ। ਉੱਥੇ ਤੁਸੀਂ ਮੇਰੇ ਖਿਆਲ ਨਾਲ 10-20 ਰੁਪਏ ਲੈਣਗੇ ਉਹ ਆਟੋ ਵਾਲੇ ਵੀਰ, ਤੇ ਤੁਸੀਂ ਉਹਨਾਂ ਦੇ ਨਾਲ ਉੱਥੇ ਬੈਠ ਕੇ ਸਮਰਾਲਾ ਚੌਂਕ ਆ ਜਾਓ, ਤੇ ਸਮਰਾਲਾ ਚੌਂਕ ਤੁਸੀਂ ਕਿਸੇ ਨੂੰ ਪੁੱਛ ਲਿਓ ਵੀ ਬਾਈ ਚੰਡੀਗੜ੍ਹ ਰੋਡ ਤੇ ਤਰਕੋਨੀ ਪਾਰਕ ਜਾਣਾ, ਉਹ ਤੁਹਾਨੂੰ ਛੱਡ ਦੇਣਗੇ ਉੱਥੇ ਤੁਹਾਨੂੰ। ਜੇ ਕਿਸੇ ਵੀਰ ਨੇ ਬੱਸ ਤੇ ਆਉਣਾ ਤਾਂ ਤੁਹਾਨੂੰ ਪਹਿਲਾਂ ਉਹ ਬੱਸ ਅੱਡੇ ਉੱਥੇ ਆਉਣਾ ਪਏਗਾ, ਤੇ ਬੱਸ ਅੱਡਿਓਂ ਫਿਰ ਚੰਡੀਗੜ੍ਹ ਰੋਡ ਤੇ ਸਮਰਾਲਾ ਚੌਂਕ ਤੁਹਾਨੂੰ ਪਹੁੰਚਣਾ ਪਏਗਾ। ਜੇ ਕਿਸੇ ਵੀਰ ਨੇ ਅੰਮ੍ਰਿਤਸਰ ਵਾਲੇ ਬੰਨਿਓ, ਤਰਨਤਾਰਨ ਵਾਲੇ ਬੰਨੇ ਆਉਣਾ ਤਾਂ ਸਭ ਨੂੰ ਪਤਾ ਹੀ ਹੈ। ਵੈਸੇ ਤਾਂ ਆਲਮੋਸਟ ਚਲੋ ਪਤਾ ਹੀ ਹੈ, ਮੈਂ ਫਿਰ ਵੀ ਚਲੋ ਦੱਸਣਾ ਮੇਰਾ ਫਰਜ਼ ਬਣਦਾ ਕਿ ਕੋਈ ਭੈਣ ਭਰਾ ਖੱਜਲ ਖਰਾਬ ਨਾ ਹੋਵੇ। ਪ੍ਰੋਗਰਾਮ ਦੇ ਵਿੱਚ ਕਿਸੇ ਵੇਲੇ ਹਰੇਕ ਦੇ ਫੋਨ ਅਟੈਂਡ ਕਰਨੇ ਕਿਸੇ ਵੇਲੇ ਔਖੇ ਹੋ ਜਾਂਦੇ ਆ, ਤੇ ਕਿਸੇ ਵੇਲੇ ਕੋਈ ਭੈਣ ਭਰਾ ਨੂੰ ਕਿਉਂਕਿ ਨੰਬਰ ਦਿੱਤਾ ਹੋਇਆ ਵਾ, ਜੇ ਨਹੀਂ ਵੀ ਹੈ ਤੇ ਫਿਰ ਦੁਬਾਰਾ ਜਿਹੜੇ ਹੁਣ ਭੈਣ ਭਰਾ ਜੁੜੇ ਨੇ ਉਹ ਵੀ ਨੰਬਰ ਨੋਟ ਕਰ ਲੈਣ, 8557097826। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ ਜੀ, ਮੈਂ ਆਪ ਸਭ ਕੋ ਵਿਦਾ ਲੈਣਾ ਵਾਂ ਤੇ ਆਓ ਪਹੁੰਚੋ ਮੇਰੇ ਵੀਰ, ਠੀਕ ਹੈ ਜੀ। ਦੱਸ ਦਿਓ ਹੁਣ ਵਿਰੋਧੀਆਂ ਨੂੰ, ਇਹਨਾਂ ਨੂੰ ਅੱਖਾਂ 'ਚ ਅੱਖਾਂ ਪਾ ਕੇ ਤੁਸੀਂ ਸਵਾਲ ਪੁੱਛਣੇ ਨੇ, ਠੀਕ ਹੈ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।